ਬੰਦਾ ਸਿੰਘ ਬਹਾਦਰ ਵਾਂਗੂ ਧੌਣ ਤੇ ਗੋਡਾ ਧਰੀਏ, ਇਹ ਦੁਨੀਆ ਰੱਖੇ ਯਾਦ ਸਦਾ, ਕੁਝ ਏਦਾਂ ਦਾ ਕਰੀਏ।
Punjab ਹਰਿਆਣਾ ਦੀ ਸਰਹੱਦ ਸ਼ੰਭੂ ਬਾਰਡਰ ਤੇ ਖੜੇ ਹਾਂ। ਪਿਛਲੇ 15 ਦਿਨਾਂ ਤੋਂ ਕਿਸਾਨੀ ਅੰਦੋਲਨ ਚੱਲ ਰਿਹਾ ਹੈ। ਹਾਲਾਂਕਿ ਕਿਸਾਨ ਆਗੂਆਂ ਤੇ ਕੇਂਦਰ ਦੇ ਮੰਤਰੀਆਂ ਵਿਚਕਾਰ ਜੋ ਮੰਗਾਂ ਨੂੰ ਲੈ ਕੇ ਜੋ ਮੀਟਿੰਗਾਂ ਹੋ ਰਹੀਆਂ ਸਨ, ਗੱਲਬਾਤ ਦੇ ਵਿੱਚ ਖੜੋਤ ਆਈ ਹੋਈ ਹੈ, ਲੇਕਿਨ ਜੋ ਪੰਜਾਬ ਹਰਿਆਣਾ ਦੀਆਂ ਸਰਹੱਦਾਂ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਪਰ ਕਿਸਾਨਾਂ ਦਾ ਅੰਦੋਲਨ ਹੈ, ਉਹ ਜਾਰੀ ਹੈ। ਤਸਵੀਰਾਂ ਤੁਹਾਨੂੰ ਵਿਖਾਉਂਦੇ ਹਾਂ ਸ਼ੰਭੂ ਬਾਰਡਰ ਦੀਆਂ। ਵੇਖ ਸਕਦੇ ਹੋ ਕਿ ਜਿਹੋ ਜਿਹਾ ਨਜ਼ਾਰਾ ਪਹਿਲੇ ਦਿਨ ਯਾਨੀ ਕਿ 13 ਫਰਵਰੀ ਨੂੰ ਦੇਖਣ ਨੂੰ ਮਿਲ ਰਿਹਾ ਸੀ, ਅੱਜ 15 ਦਿਨ ਤੋਂ ਬਾਅਦ ਵੀ ਉਹੋ ਜਿਹਾ ਹੀ ਨਜ਼ਾਰਾ ਸ਼ੰਭੂ ਬਾਰਡਰ ਦੇ ਉੱਪਰ ਲਗਾਤਾਰ ਬਣਿਆ ਹੋਇਆ ਹੈ। ਸ਼ੰਭੂ ਬਾਰਡਰ ਦੀਆਂ ਤਸਵੀਰਾਂ ਨੇ। ਇਹ ਰਸਤਾ ਹੈ ਜੋ ਤੁਸੀਂ ਵੇਖ ਰਹੇ ਹੋ, ਇਹ ਪੰਜਾਬ ਦੇ ਵੱਲੋਂ ਆ ਰਿਹਾ ਹੈ, ਜੋ ਕਿ ਅੱਗੇ ਹਰਿਆਣਾ ਨੂੰ ਜਾਵੇਗਾ। ਸ਼ੰਭੂ ਬਾਰਡਰ ਦੇ ਉੱਪਰ ਆ ਅਸੀਂ, ਤੁਸੀਂ ਵੇਖ ਸਕਦੇ ਹੋ ਕਿ ਕਿੰਨਾ ਹੀ ਲੰਬਾ ਕਾਫਲਾ ਟਰੈਕਟਰ ਟਰਾਲੀਆਂ ਦਾ ਮੌਜੂਦ ਹੈ। ਜਿੱਥੇ ਤੱਕ ਵੀ ਨਜ਼ਰ ਜਾ ਰਹੀ ਹੈ, ਟਰੈਕਟਰ ਟਰਾਲੀਆਂ ਹੀ ਨਜ਼ਰ ਆ ਰਹੇ ਨੇ। ਕਿਸਾਨਾਂ ਦੇ ਵੱਲੋਂ 13 ਫਰਵਰੀ ਨੂੰ ਦਿੱਲੀ ਕੂਚ ਕੀਤਾ ਜਾਣਾ ਸੀ, ਲੇਕਿਨ ਉਹਨਾਂ ਨੂੰ ਸ਼ੰਭੂ ਬਾਰਡਰ ਦੇ ਉੱਪਰ ਰੋਕ ਦਿੱਤਾ ਗਿਆ। ਕੇਂਦਰ ਦੇ ਮੰਤਰੀਆਂ ਦੇ ਨਾਲ ਗੱਲਬਾਤ ਚੱਲੀ, ਲੇਕਿਨ ਉਸ ਗੱਲਬਾਤ ਦੇ ਵਿੱਚ 4 ਮੀਟਿੰਗਾਂ ਤੋਂ ਬਾਅਦ ਖੜੋਤ ਆ ਗਈ ਹੈ। ਕਿਸਾਨ ਆਗੂ ਅਗਲੀ ਰਣਨੀਤੀ ਉਲੀਕ ਰਹੇ ਨੇ, ਲੇਕਿਨ ਜੋ ਕਿਸਾਨ ਨੇ ਜੋ ਕਿ ਪੰਜਾਬ ਭਰ ਤੋਂ ਆਏ ਹੋਏ ਨੇ ਆਪਣੀਆਂ ਮੰਗਾਂ ਮਨਵਾਉਣ ਦੇ ਲਈ, ਉਹਨਾਂ ਦੇ ਵੱਲੋਂ ਆਪਣੇ ਟਰੈਕਟਰ ਟਰਾਲੀਆਂ ਨੇ ਜੋ ਉਹ ਬਾਰਡਰ ਦੇ ਉੱਪਰ ਖੜੀਆਂ ਕਰ ਦਿੱਤੀਆਂ ਗਈਆਂ ਨੇ। ਸੋ ਵੇਖ ਸਕਦੇ ਹੋ ਕਿ ਜਿੱਥੇ ਤੱਕ ਵੀ ਨਜ਼ਰ ਜਾ ਰਹੀ ਹੈ, ਤੁਹਾਨੂੰ ਟਰੈਕਟਰ ਟਰਾਲੀਆਂ ਹੀ ਨਜ਼ਰ ਆ ਰਹੇ ਨੇ। ਇਹ ਰਸਤਾ ਪੰਜਾਬ ਦੇ ਵੱਲੋਂ ਆ ਰਿਹਾ ਹੈ। ਵੇਖ ਸਕਦੇ ਹੋ, ਦੂਜੇ ਪਾਸੇ ਦੀਆਂ ਤਸਵੀਰਾਂ ਵਿਖਾਉਂਦੇ ਹਾਂ, ਜੋ ਕਿ ਰਸਤਾ ਹਰਿਆਣੇ ਵੱਲ ਜਾ ਰਿਹਾ ਹੈ। ਸ਼ੰਭੂ ਬਾਰਡਰ ਦੇ ਵੱਲ ਟਰੈਕਟਰ ਟਰਾਲੀਆਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜੋ ਖੜੀਆਂ ਨੇ। ਟਰਾਲੀਆਂ ਦੇ ਉੱਪਰ, ਟਰੈਕਟਰਾਂ ਦੇ ਉੱਪਰ ਕਿਸਾਨੀ ਝੰਡੇ, ਕੇਸਰੀ ਨਿਸ਼ਾਨ ਝੂਲ ਰਹੇ ਨੇ। ਕਿਸਾਨ ਨੇ ਜੋ ਉਹ ਬੈਠੇ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਸ਼ੰਭੂ ਬਾਰਡਰ ਦੇ ਉੱਪਰ ਲਗਾਤਾਰ ਲੰਗਰ ਦੀ ਸੇਵਾ, ਦਵਾਈਆਂ ਦੀ ਮੁਫਤ ਸੇਵਾ ਤੇ ਹੋਰ ਵੀ ਜੋ ਜ਼ਰੂਰਤਾਂ ਦਾ ਸਮਾਨ ਹੈ, ਉਹ ਲੰਗਰ ਲਗਾਤਾਰ ਵਰਤਾਇਆ ਜਾ ਰਿਹਾ ਹੈ। ਕਿਸਾਨਾਂ ਦੇ ਹੌਸਲੇ ਅੱਜ ਵੀ ਉਹੋ ਜਿਹੇ ਹੀ ਨਜ਼ਰ ਆ ਰਹੇ ਨੇ ਜੋ ਕਿ 13 ਫਰਵਰੀ ਨੂੰ ਵੇਖਣ ਨੂੰ ਮਿਲ ਰਹੇ ਸੀ। ਦੱਸ ਦਈਏ ਕਿ ਇਹਨਾਂ ਟਰੈਕਟਰ ਟਰਾਲੀਆਂ ਨੂੰ ਹੁਣ ਕਿਸਾਨਾਂ ਦੇ ਵੱਲੋਂ ਆਰਜੀ ਤੌਰ ਤੇ ਆਪਣੇ ਘਰ ਬਣਾ ਲਏ ਗਏ ਨੇ। ਇਹਨਾਂ ਟਰੈਕਟਰ ਟਰਾਲੀਆਂ ਦੇ ਵਿੱਚ ਹੀ ਕਿਸਾਨਾਂ ਦੇ ਵੱਲੋਂ ਰਾਤਾਂ ਜੋ ਬਿਤਾਈਆਂ ਜਾ ਰਹੀਆਂ ਨੇ, ਇੰਤਜ਼ਾਰ ਕੀਤਾ ਜਾ ਰਿਹਾ ਕਿ ਕਿਸਾਨ ਆਗੂ ਅੱਗਿਓਂ ਕੀ ਕਾਰਵਾਈ ਉਲੀਕਦੇ ਨੇ ਤੇ ਅਗਲਾ ਕੀ ਐਕਸ਼ਨ ਹੋਵੇਗਾ। ਸੋ ਸ਼ੰਭੂ ਬਾਰਡਰ ਦੀਆਂ ਤੁਸੀਂ ਤਸਵੀਰਾਂ ਵੇਖ ਰਹੇ ਹੋ, ਕਈ ਕਿਲੋਮੀਟਰ ਲੰਬੇ ਰਾਸਤੇ ਦੇ ਉੱਪਰ ਟਰੈਕਟਰ ਟਰਾਲੀਆਂ ਹੀ ਨਜ਼ਰ ਆ ਰਹੀਆਂ ਨੇ। ਲੰਗਰ ਲਗਾਤਾਰ 24 ਘੰਟੇ ਚੱਲ ਰਿਹਾ ਹੈ, ਚਾਹੇ ਉਹ ਖਾਣ ਦੀਆਂ ਚੀਜ਼ਾਂ ਦਾ ਹੋਵੇ, ਚਾਹੇ ਦਵਾਈਆਂ ਦਾ ਹੋਵੇ ਜਾਂ ਫਿਰ ਕਿਸੇ ਵੀ ਹੋਰ ਜ਼ਰੂਰੀ ਸਮਾਨ ਦਾ। ਕਿਸਾਨਾਂ ਦਾ ਆਣਾ ਬਾਰਡਰ ਦੇ ਉੱਪਰ ਲਗਾਤਾਰ ਜਾਰੀ ਹੈ।
ਜੋ ਕਿਸਾਨ ਨੇ, ਜਦੋਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ, ਉਹਨਾਂ ਦਾ ਕਹਿਣਾ ਹੈ ਕਿ ਉਹ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਆਏ ਹੋਏ ਨੇ। ਸਰਕਾਰ ਜੋ ਕੇਂਦਰ ਦੀ ਮੋਦੀ ਸਰਕਾਰ ਹੈ, ਉਹ ਉਹਨਾਂ ਦੀਆਂ ਮੰਗਾਂ ਮੰਨ ਲੈਣ, ਉਹ ਵਾਪਸ ਚਲੇ ਜਾਣਗੇ। ਦੱਸ ਦਈਏ ਕਿ 2020 ਚ ਵੀ ਇਸ ਤੋਂ ਪਹਿਲਾਂ ਇੱਕ ਵਾਰ ਅੰਦੋਲਨ ਕੀਤਾ ਗਿਆ ਸੀ, ਜਦੋਂ ਕੇਂਦਰ ਸਰਕਾਰ ਦੇ ਵੱਲੋਂ ਤਿੰਨ ਖੇਤੀ ਕਾਨੂੰਨਾਂ ਨੂੰ ਰੱਦ ਕੀਤਾ ਗਿਆ ਸੀ ਤੇ ਕਿਸਾਨਾਂ ਦੀਆਂ ਹੋਰਨਾਂ ਮੰਗਾਂ ਮੰਨਣ ਦਾ ਜੋ ਭਰੋਸਾ ਦਿੱਤਾ ਗਿਆ ਸੀ। ਲੇਕਿਨ ਕਿਸਾਨਾਂ ਦਾ ਕਹਿਣਾ ਹੈ ਕਿ ਜਿਨ੍ਹਾਂ ਮੰਗਾਂ ਨੂੰ ਮੰਨਣ ਦਾ ਭਰੋਸਾ ਦਿੱਤਾ ਗਿਆ ਸੀ, ਉਹਨਾਂ ਨੂੰ ਅਜੇ ਤੱਕ ਨਹੀਂ ਮੰਨਿਆ ਗਿਆ ਤੇ ਇਹੀ ਵਜ੍ਹਾ ਹੈ ਕਿ ਅੱਜ ਉਹਨਾਂ ਨੂੰ ਮੁੜ ਤੋਂ ਜੋ ਦਿੱਲੀ ਕੂਚ ਕਰਨਾ ਪੈ ਰਿਹਾ, ਮੁੜ ਤੋਂ ਪ੍ਰਦਰਸ਼ਨ ਕਰਨੇ ਪੈ ਰਹੇ ਨੇ। ਸੋ ਤਸਵੀਰਾਂ ਤੁਸੀਂ ਵੇਖੀਆਂ ਨੇ ਸ਼ੰਭੂ ਬਾਰਡਰ ਦੀਆਂ, ਜਿੱਥੇ ਅੱਜ ਵੀ ਉਹੋ ਜਿਹਾ ਹੀ ਮਾਹੌਲ ਹੈ ਜੋ ਠੀਕ 15 ਦਿਨ ਪਹਿਲਾਂ 13 ਫਰਵਰੀ ਨੂੰ ਸੀ। ਕਿਸਾਨ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਬਾਰਡਰਾਂ ਦੇ ਉੱਪਰ ਬੈਠੇ ਹੋਏ ਨੇ। ਕਿਸਾਨ ਆਗੂ ਜੋ ਕੇਂਦਰ ਸਰਕਾਰ ਦੇ ਕੋਲੋਂ ਮੰਗਾਂ ਮਨਵਾਉਣ ਦੇ ਲਈ ਲਗਾਤਾਰ ਰਣਨੀਤੀਆਂ ਉਲੀਕ ਰਹੇ ਨੇ, ਤੇ ਜੋ ਆਮ ਕਿਸਾਨ ਨੇ ਜੋ ਇਹਨਾਂ ਪ੍ਰਦਰਸ਼ਨਾਂ ਦੇ ਵਿੱਚ ਹਿੱਸਾ ਲੈਣ ਆਏ ਹੋਏ ਨੇ, ਉਹ ਇੰਤਜ਼ਾਰ ਕਰ ਰਹੇ ਨੇ ਆਪਣੇ ਕਿਸਾਨ ਆਗੂਆਂ ਦੇ ਅਗਲੇ ਐਕਸ਼ਨ ਦਾ। ਇਸ ਸੰਬੰਧੀ ਹਰ ਅਪਡੇਟ ਦੇ ਲਈ ਤੁਸੀਂ ਜੁੜੇ ਰਹੋ ABP Sanjha ਦੇ ਨਾਲ।